ਜਦੋਂ ਉਹਨਾਂ ਦਾ ਡ੍ਰੌਪ ਲੋਕੇਸ਼ਨ ਆਈ ਨਾ ਸਰ, ਡ੍ਰੌਪ ਲੋਕੇਸ਼ਨ ਆਈ ਜਦੋਂ ਮੈਂ ਕਿਹਾ, ਸਰ मैम आपकी ड्रॉप लोकेशन आ गई, आप उतर जाओ। कह रही भैया नहीं, मेरी ड्रॉप लोकेशन ये नहीं है, मेरी तो आगे है। मैंने कहा मेरी कंपनी ये दिखा रही है, मैं तो यही उतार सकता हूँ। अगर आप नहीं वहाँ पे नहीं उतरना चाहते, आगे उतरना चाहते हो तो एक्सटेंड हो जाती है।
ਅੱਛਾ, ਹੋ ਜਾਂਦਾ।
हाँ हो जाता है, ठीक है। मैंने कहा मैम या तो वो कर दीजिए या मेरे को एक्स्ट्रा पैसे दीजिए। कह रही मैं एक्स्ट्रा पैसे भी नहीं दूंगी और वो भी नहीं करूँगी। मैं कहा फिर मैं भी नहीं उतार सकता मैम आपको। उसने फ़ोन किया किसी को, ब्रदर था, I know don't know कौन था कौन नहीं। पहले तो एक लड़का आया जी, सर उन्होंने कुछ नहीं पूछा जी। ਮੈਂ ਤੁਹਾਡੇ ਨਾਲ ਮੈਂ ਇੱਦਾਂ ਗੱਲ ਕਰ ਰਿਹਾ, ਪਿੱਛੋਂ ਆ ਕੇ ਮੇਰੇ ਡੰਡਾ ਮਾਰਿਆ ਜੀ, ਮੈਂ ਨੀਚੇ ਗਿਰ ਗਿਆ ਜੀ। ਪਹਿਲਾਂ ਤਾਂ ਉਹਨਾਂ ਨੇ ਕੁੱਟਮਾਰ ਕੀਤੀ ਜੀ, ਫਿਰ ਦੋ ਲੜਕੇ ਹੋਰ ਆਏ ਜੀ, ਉਹਨਾਂ ਨੇ ਚੰਗੀ ਤਰ੍ਹਾਂ ਕੁੱਟਮਾਰ ਕੀਤੀ। ਲਾਸਟ ਉਹਨਾਂ ਦਾ ਹਸਬੈਂਡ ਆਇਆ, ਉਹਨਾਂ ਨੇ ਕੀਤੀ।
ਮੈਂ ਇਕੱਲਾ ਜਾਣਾ ਜੀ, ਮੇਰੇ ਤੋਂ ਗੱਡੀ ਵੀ ਨਹੀਂ ਚੱਲਦੀ, ਇੰਨਾ ਮੇਰਾ ਸਿਰ ਸਿਰ ਕੁੱਟਿਆ। ਮੇਰੀ ਪਲੀਜ਼ ਹੈਲਪ ਕਰੋ, ਮੈਂ ਹੈਲਪ ਮੰਗਦਾ, ਹੋਰ ਕੁਛ ਨਹੀਂ, ਇਨਸਾਫ ਚਾਹੀਦਾ।
100 ਨੰਬਰ ਤੇ ਵੀ ਕੀਤਾ, ਕੋਈ ਪੁਲਿਸ ਨਹੀਂ ਆਈ ਜੀ। ਉਸ ਤੋਂ ਮੇਰੇ ਕੋਲ ਕਾਲ ਆਈ, ਕਹਿੰਦੇ ਕਿੱਥੇ ਹੋ ਸਰ ਤੁਸੀਂ? ਮੈਂ ਕਿਹਾ ਜੀ ਅਸੀਂ ਇੱਥੇ ਖੜੇ ਹਾਂ ਜੀ। ਕਹਿੰਦੇ ਤੁਸੀਂ ਨਾ ਨੀਅਰ ਬਾਈ ਥਾਣੇ ਜਾਓ ਆਪਣੇ, ਜੋ ਵੀ ਤੁਹਾਨੂੰ ਲੱਗਦਾ ਪੁਲਿਸ ਸਟੇਸ਼ਨ ਉੱਥੇ ਜਾਓ। ਮੈਂ ਕਿਹਾ ਠੀਕ ਹੈ ਜੀ। 10 ਦਿਨ ਹੋ ਗਏ ਸਾਨੂੰ ਜੀ, ਉਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ।
ਬਲੌਂਗੀ ਥਾਣੇ ਖੜਾ ਜੀ, ਸੰਜੀਵ ਗਰਗ ਨਾਮ ਹੈ ਮੇਰਾ। ਇੱਥੇ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕਹਿੰਦੇ ਸਦਰ ਥਾਣੇ ਜਾਓ। ਕਿਉਂਕਿ ਅੱਜ ਕੱਲ੍ਹ ਕੁੜੀ ਕੁਝ ਕਹਿ ਦੇ ਤਾਂ ਉਹ ਕੁੜੀ ਦਾ ਸੱਚ ਹੁੰਦਾ, ਪਰ ਅਸੀਂ ਕਿੱਥੇ ਜਾਈਏ, ਅਸੀਂ ਮੁੰਡੇ ਕਿੱਥੇ ਜਾਈਏ, ਕਿੱਥੇ ਮਰੀਏ, ਕੈਬ ਡਰਾਈਵਰ ਕਿੱਥੇ ਮਰੇ, ਹਰ ਬੰਦਾ ਬੰਦਾ ਕੈਬ ਡਰਾਈਵਰ ਹੈ।
ਆਮ ਤੌਰ ਤੇ ਜਦੋਂ ਗੱਡੀਆਂ ਚਲਾਉਂਦੇ ਹੋ, ਅਜਿਹੀ ਸਿਚੁਏਸ਼ਨ ਪੈਦਾ ਕਦੋਂ ਹੋ ਜਾਂਦੀ ਹੈ?
ਛੋਟੀ ਜਿਹੀ ਗੱਲ ਹੀ ਹੈ, ਡ੍ਰੌਪ ਕਰਨਾ ਕੋਈ ਵੱਡੀ ਗੱਲ ਨਹੀਂ। ਜੇ ਆਪਾਂ 10 ਕਿਲੋਮੀਟਰ ਆਏ ਹਾਂ ਜੀ, ਤਾਂ ਜੇ ਅੱਧਾ ਕਿਲੋਮੀਟਰ ਅਸੀਂ ਉਹਨਾਂ ਨੂੰ ਅੱਗੇ ਡ੍ਰੌਪ ਕਰਨਾ ਤਾਂ ਕਰ ਸਕਦੇ ਹਾਂ, ਨੋ ਪ੍ਰੋਬਲਮ ਹੈ ਨਾ। ਬਟ ਸਰ ਉਹ ਕੀ ਹੁੰਦਾ, ਆਪਣੀ ਰਿਸਪੈਕਟ ਹੁੰਦੀ ਹੈ ਨਾ ਕਿ ਹਾਂ ਬੰਦਾ ਆਪ ਨੂੰ ਕਿਸ ਹਿਸਾਬ ਨਾਲ ਬੋਲ ਰਿਹਾ, ਕਿਸ ਹਿਸਾਬ ਨਾਲ ਡੀਲ ਕਰ ਰਿਹਾ। ਸਰ ਅੱਜ ਕੱਲ੍ਹ ਲੋਕਾਂ ਦੀ ਮੈਂਟੈਲਿਟੀ ਕਿਆ ਹੋ ਗਈ ਹੈ ਕਿ ਇਹ ਤਾਂ ਕੈਬ ਡਰਾਈਵਰ ਹੈ ਜੀ, इनके पास क्या है या इनके पल्ले क्या है, ये तो ड्राइवर ही है, ये तो बंदे नहीं है।
ਗੱਲ ਆਮ ਤੌਰ ਤੇ ਅਸੀਂ ਵੀਡੀਓ ਦੇਖਦੇ ਹਾਂ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਜਾਂਦੇ ਹੋਗੇ ਕਿ ਕਈ ਵਾਰੀ ਕੈਬਾਂ ਵਾਲਿਆਂ ਦੀ ਜਿਹੜੀ ਬਹਿਸਬਾਜ਼ੀ ਹੋ ਜਾਂਦੀ ਹੈ ਉਲਟਾ। ਹੁਣ ਤਾਂ ਬਹੁਤ ਸਾਰੇ ਵੀਡੀਓ ਇਸ ਤਰ੍ਹਾਂ ਦੇ ਆ ਗਏ ਕਿ ਕਿਸੇ ਕੈਬ ਵਾਲੇ ਦੀ ਕੋਈ ਚਾਬੀ ਕੱਢ ਕੇ ਲੈ ਗਿਆ, ਜਿਵੇਂ ਕੁਝ ਦਿਨ ਪਹਿਲਾਂ ਦੇਖਿਆ ਅਸੀਂ, ਤੇ ਕੋਈ ਕਿਸੇ ਨੂੰ ਕੁੱਟਮਾਰ ਕਰ ਗਿਆ। ਇਸੇ ਤਰ੍ਹਾਂ ਦੇ ਨਾਲ ਜੇ ਕਹੀਏ ਤਾਂ ਮੁੰਡਾ ਸਾਡੇ ਨਾਲ ਕੈਬ ਵਾਲਾ ਹੈਗਾ, ਅਜਿਹੀਆਂ ਚੀਜ਼ਾਂ ਰੋਜ਼ ਕਿਤੇ ਨਾ ਕਿਤੇ ਦਿੱਕਤਾਂ ਜਿਵੇਂ ਕਹੀਏ ਫੇਸ ਕਰਨੀਆਂ ਪੈਂਦੀਆਂ ਨੇ। ਆਮ ਤੌਰ ਤੇ ਹੁੰਦਾ ਇਹ ਹੈ ਵੀ ਅਗਲਾ ਕਹਿੰਦਾ ਯਾਰ ਵੀ ਕੈਬ ਵਾਲੇ ਦੀ ਕੋਈ ਗਲਤੀ ਹੋਣੀ ਹੈ, ਕਈ ਥਾਵੇਂ ਹੁੰਦੀ ਵੀ ਹੈ, ਪਰ ਜਦੋਂ ਗੱਲ ਹਾਲਾਤ ਕੁੱਟਮਾਰ ਤੱਕ ਪਹੁੰਚ ਜੇ ਤਾਂ ਲੋਕ ਸ਼ਾਇਦ ਇਹ ਚੀਜ਼ ਭੁੱਲ ਜਾਂਦੇ ਨੇ ਵੀ ਯਾਰ ਅੱਗੇ ਵਾਲਾ ਬੰਦਾ ਵੀ ਇੱਕ ਮਿਹਨਤ ਕਰ ਰਿਹਾ। ਅਜਿਹੀ ਮਸਲੇ ਦੀ ਅੱਜ ਗੱਲ ਕਰਾਂਗੇ। ਸੰਜੀਵ, ਦੇਖੀਏ ਇਹ ਹੋਇਆ ਕੀ ਸੀ ਉਦੋਂ? ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਅਸੀਂ ਕਈ ਵਾਰੀ ਗੱਲਾਂ, ਵੀਡੀਓ ਬਹੁਤ ਵਾਇਰਲ ਹੁੰਦੇ ਨੇ। ਤੁਹਾਡੇ ਵਾਲਾ ਵੀ ਵੀਡੀਓ ਦੇਖਿਆ, ਉਹਦੇ ਆ ਸਾਰਾ ਤੁਹਾਡਾ ਲਾਲ ਕਰਿਆ ਪਿਆ ਸੀਗਾ, ਤੁਸੀਂ ਕਹਿੰਦੇ ਮੈਨੂੰ ਕੁੱਟਿਆ ਬਹੁਤ ਆ।
ਹਾਂਜੀ।
ਐਕਚੁਅਲ ਗੱਲ ਇੰਨੀ ਪਹੁੰਚ ਕਿਵੇਂ ਗਈ ਕੁੱਟਮਾਰ?
ਐਕਚੁਅਲ ਗੱਲ ਤਾਂ ਸਰ ਇਹ ਸੀਗੀ, ਜਿਵੇਂ ਮੈਂ ਉਹਨਾਂ ਨੂੰ ਪਿਕ ਕੀਤਾ 34 ਸੈਕਟਰ ਦੇ ਵਿੱਚੋਂ, ਉਹਨਾਂ ਨੂੰ ਡ੍ਰੌਪ ਕਰਨਾ 123 ਖਰੜ ਦੇ ਵਿੱਚ, ਠੀਕ ਹੈ ਜੀ। ਮੈਂ ਜਦੋਂ ਰਸਤੇ ਜਾ ਰਿਹਾ ਸੀਗਾ ਤੇ ਗੱਲਬਾਤ ਹੁੰਦੀ ਹੈ, ਦੇਖੋ ਚੁੱਪ ਤਾਂ ਕੋਈ ਨਹੀਂ ਬੈਠ ਸਕਦਾ, ਚਲੋ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਡ੍ਰੌਪ ਲੋਕੇਸ਼ਨ ਆਈ ਨਾ ਸਰ, ਡ੍ਰੌਪ ਲੋਕੇਸ਼ਨ ਆਈ ਜਦੋਂ ਮੈਂ ਕਿਹਾ ਸਰ मैम आपकी ड्रॉप लोकेशन आ गई, आप उतर जाओ। कह रही भैया नहीं, मेरी ड्रॉप लोकेशन ये नहीं है, मेरी तो आगे है। मैंने कहा मेरी कंपनी ये दिखा रही है, मैं तो यही उतार सकता हूँ। मैंने कहा या तो अपनी जो ऊबर में क्या है ना जी, अगर आप नहीं वहाँ पे नहीं उतरना चाहते, आगे उतरना चाहते हो तो एक्सटेंड हो जाती है। हाँ, हो जाता है, ठीक है।
ਅੱਛਾ, ਹੋ ਜਾਂਦਾ ਹੈ
मैंने कहा मैम या तो वो कर दीजिए या मेरे को एक्स्ट्रा पैसे दीजिए। कह रही मैं एक्स्ट्रा पैसे भी नहीं दूंगी और वो भी नहीं करूँगी। मैं कहा फिर मैं भी नहीं उतार सकता मैम आपको। कह रही अच्छा, कह रही नहीं फिर मैं पिछले पैसे भी नहीं दूंगी जो मैं राइड के पूरी कंप्लीट की है, वो राइड के पैसे भी नहीं दूंगी मैम। मैंने कहा मेहनत की है, पैसे तो क्यों नहीं दोगे आप। मैम उतर गई जी बाहर, उन्होंने फ़ोन किया किसी को जी, ब्रदर था, I know don't know कौन था कौन नहीं। पहले तो एक लड़का आया जी, उसने कुछ नहीं पूछा, भैया आप आओगे मेरे से पूछोगे ना कि संजीव गर्ग साहब क्या बात हुई है, मेरी ਸਿਸਟਰ है ये, ਕੀ ਦਿੱਕਤ ਹੋਇਆ।
ਵੀ ਕੀ ਗੱਲ ਹੋ ਗਈ।
ਸਰ ਉਹਨੇ ਕੁਛ ਨਹੀਂ ਪੁੱਛਿਆ ਜੀ, ਮੈਂ ਤੁਹਾਡੇ ਨਾਲ ਮੈਂ ਇੱਦਾਂ ਗੱਲ ਕਰ ਰਿਹਾ, ਪਿੱਛੋਂ ਆ ਕੇ ਮੇਰੇ ਡੰਡਾ ਮਾਰਿਆ ਜੀ, ਮੈਂ ਨੀਚੇ ਗਿਰ ਗਿਆ ਜੀ। ਪਹਿਲਾਂ ਤਾਂ ਉਹਨਾਂ ਨੇ ਕੁੱਟਮਾਰ ਕੀਤੀ ਜੀ, ਫਿਰ ਦੋ ਲੜਕੇ ਹੋਰ ਆਏ ਜੀ, ਉਹਨਾਂ ਨੇ ਚੰਗੀ ਤਰ੍ਹਾਂ ਕੁੱਟਮਾਰ ਕੀਤੀ। ਲਾਸਟ ਉਹਨਾਂ ਦਾ ਹਸਬੈਂਡ ਆਇਆ, ਉਹਨਾਂ ਨੇ ਕੀਤੀ ਜੀ। ਉਸ ਤੋਂ ਬਾਅਦ ਦੇ ਵਿੱਚ ਮੈਂ ਉੱਥੇ 112 ਤੇ ਵੀ ਫੋਨ ਕੀਤਾ, 100 ਨੰਬਰ ਤੇ ਵੀ ਕੀਤਾ, ਕੋਈ ਪੁਲਿਸ ਨਹੀਂ ਆਈ ਜੀ। ਉਸ ਤੋਂ ਮੇਰੇ ਕੋਲ ਕਾਲ ਆਈ, ਕਹਿੰਦੇ ਕਿੱਥੇ ਹੋ ਸਰ ਤੁਸੀਂ? ਮੈਂ ਕਿਹਾ ਜੀ ਅਸੀਂ ਇੱਥੇ ਖੜ੍ਹੇ ਹਾਂ ਜੀ। ਕਹਿੰਦੇ ਤੁਸੀਂ ਨਾ ਨੀਅਰ ਬਾਈ ਥਾਣੇ ਜਾਓ ਆਪਣੇ, ਜੋ ਵੀ ਤੁਹਾਨੂੰ ਲੱਗਦਾ ਪੁਲਿਸ ਸਟੇਸ਼ਨ ਉੱਥੇ ਜਾਓ। ਮੈਂ ਕਿਹਾ ਠੀਕ ਹੈ ਜੀ। ਸਰ ਪਹਿਲਾਂ ਮੈਂ ਬਲੌਂਗੀ ਰੇਲ ਉਹ ਗਿਆ ਜੀ ਪੁਲਿਸ ਸਟੇਸ਼ਨ 'ਚ, ਉਹ ਕਹਿੰਦੇ ਉੱਥੇ ਇੱਥੇ ਰਪਟ ਨਹੀਂ ਲਿਖੀ ਜਾਂਦੀ, ਖਰੜ ਜਾਓ ਤੁਸੀਂ। ਫਿਰ ਹਾਂਜੀ, ਫਿਰ ਮੈਂ ਖਰੜ ਗਿਆ ਸਰ, ਖਰੜ ਕਹਿੰਦੇ ਨਹੀਂ ਇੱਥੇ ਵੀ ਨਹੀਂ ਲਿਖੀ ਜਾਂਦੀ ਤੁਹਾਡੀ ਰਿਪੋਰਟ, ਤੁਸੀਂ ਸਦਰ ਥਾਂ ਜਾਓ।
ਏਰੀਆ ਦੂਜਾ ਪੈਂਦਾ ਹੋਣਾ।
ਮੈਂ ਫਿਰ ਸਦਰ 'ਚ, ਤੀਸਰੇ ਥਾਣੇ 'ਚ ਗਿਆ ਸਰ ਮੈਂ, ਤੇ ਉੱਥੇ ਮੇਰੇ ਨਾਲ ਜੋ ਮੇਰੇ ਕੈਬ ਮੈਂਬਰ ਹੈਗੇ ਨੇ ਜੀ, ਡਰਾਈਵਰ ਹੈਗੇ ਨੇ ਭਾਈ, ਉਹ ਆਏ ਜੀ, ਇਕੱਠੇ ਹੋ ਕੇ ਅਸੀਂ ਰਿਪੋਰਟ ਦਿੱਤੀ ਜੀ। ਬਟ 10 ਦਿਨ ਹੋ ਗਏ ਸਾਨੂੰ ਜੀ, ਉਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਹੋਇਆ ਜੀ।
ਇਹਦੇ 'ਚ ਜਦੋਂ ਜਾਂਦਾ ਬੰਦਾ, ਅਸੀਂ ਦੇਖਿਆ ਵੀ ਜਿਵੇਂ ਪਿੱਛੇ ਜੇ ਕਾਫੀ ਹਾਦਸੇ ਵੀ ਹੋਏ ਕਈਆਂ ਦੇ ਨਾਲ, ਬਹੁਤ ਇੱਕ ਤਰ੍ਹਾਂ ਦੀ ਮਿਸਹੈਪਨਿੰਗ ਵੀ ਹੋ ਗਈ ਕਈਆਂ ਦੇ ਨਾਲ, ਤਾਂ ਜੇ ਕਿਹਾ ਜਾਵੇ ਬੰਦੇ ਜਾਨ ਜਾਨ ਗਵਾ ਬੈਠੇ।
ਹਾਂਜੀ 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 ਸਰ, ਬਿਲਕੁਲ ਬਿਲਕੁਲ ਜੀ।
ਇੰਨੀ ਆਮ ਤੌਰ ਤੇ ਜਦੋਂ ਗੱਡੀਆਂ ਚਲਾਉਂਦੇ ਹੋ, ਅਜਿਹੀ ਸਿਚੁਏਸ਼ਨ ਪੈਦਾ ਕਦੋਂ ਹੋ ਜਾਂਦੀ ਹੈ ਵੀ ਯਾਰ ਜਦੋਂ ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖਦੇ ਹੋ ਵੀ ਇੱਕ ਪਾਸੇ ਤਾਂ ਸਵਾਰੀ ਤੁਹਾਡੀ ਹੈ, ਗਾਹਕ ਹੈਗੀ, ਉਦੋਂ ਬਾਅਦ ਦੇ ਵਿੱਚ ਉਹਦੇ ਨਾਲ ਤਾਲਮੇਲ ਇੰਨਾ ਵਿਗੜ ਜਾਣਾ।
ਹਾਂਜੀ ਹਾਂਜੀ ਹਾਂਜੀ
ਜ਼ਿਆਦਾਤਰ ਤੇ ਜਿਹੜੀਆਂ ਬਹਿਸਬਾਜ਼ੀਆਂ ਨੇ ਕੀ ਇਹ ਡਰੋਪ ਨੂੰ ਲੈ ਕੇ ਹੀ ਹੁੰਦੀਆਂ ਨੇ?
ਸਰ, ਇਹ ਡਰੋਪ ਨੂੰ ਲੈ ਕੇ ਵੀ ਹੁੰਦੀਆਂ ਨੇ ਜੀ, ਕਿਉਂਕਿ ਦੇਖੋ ਸਰ ਛੋਟੀ ਜਿਹੀ ਗੱਲ ਹੀ ਹੈ, ਡਰੋਪ ਕਰਨਾ ਕੋਈ ਵੱਡੀ ਗੱਲ ਨਹੀਂ। ਜੇ ਆਪਾਂ 10 ਕਿਲੋਮੀਟਰ ਆਏ ਆ ਜੀ, ਤਾਂ ਜੇ ਅੱਧਾ ਕਿਲੋਮੀਟਰ ਅਸੀਂ ਉਹਨਾਂ ਨੂੰ ਅੱਗੇ ਡਰੋਪ ਕਰਾਂ ਤਾਂ ਕਰ ਸਕਦੇ ਹਾਂ, ਨੋ ਪ੍ਰੋਬਲਮ ਹੈ ਨਾ। ਬਟ ਸਰ ਉਹ 'ਚ ਕੀ ਹੁੰਦਾ, ਆਪਣੀ ਰਿਸਪੈਕਟ ਹੁੰਦੀ ਹੈ ਨਾ ਕਿ ਹਾਂ ਬੰਦਾ ਆਪ ਨੂੰ ਕਿਸ ਹਿਸਾਬ ਨਾਲ ਬੋਲ ਰਿਹਾ, ਕਿਸ ਹਿਸਾਬ ਨਾਲ ਡੀਲ ਕਰ ਰਿਹਾ। ਸਰ ਅੱਜ ਕੱਲ੍ਹ ਲੋਕਾਂ ਦੀ ਮੈਂਟੈਲਿਟੀ ਕਿਆ ਹੋ ਗਈ ਹੈ ਕਿ ਇਹ ਤਾਂ ਕੈਬ ਡਰਾਈਵਰ ਹੈ ਜੀ, इनके पास क्या है या इनके पल्ले क्या है, ये तो ड्राइवर ही है, ये तो बंदे नहीं है जी।
ਬਿਹੇਵ ਉਹਨਾਂ ਦਾ ਠੀਕ ਨਹੀਂ,
ये मतलब कहते हैं ना जैसे पशु है, वो चीज़ है जी, ये चीज़ है सर।
ਬਿਹੇਵ ਯਾਨੀ ਕਿ ਲੋਕਾਂ ਦਾ ਠੀਕ ਨਹੀਂ
बिहेवियर बहुत गंदा हो गया जी सर, कैब ड्राइवर को लेके बिहेवियर इतना गंदा हो गया सर। रोड पे जा रहे हैं जी, सामने से गाड़ी आ रही है, उसने देखना जब कैब है सर, वो ऐसे समझेगा कि यार ये तो मतलब समझ लो ना कुछ है ही नहीं है अभी बंदा, कोई वो नहीं है, ये चीज़ है जी।
ਵੈਸੇ ਹੀ। ਪਰ ਗੱਲ ਇਹ ਹੈ ਵੀ ਜਦੋਂ ਜੋ ਹੁਣ ਆਮ ਕਰਕੇ ਤਾਂ ਤੁਹਾਡੀ ਵੀ ਕੋਸ਼ਿਸ਼ ਇਹ ਹੁੰਦੀ ਹੈ ਵੀ ਯਾਰ ਜਿਹੜਾ ਬੰਦਾ ਸਾਡੇ ਨਾਲ ਜਾ ਰਿਹਾ, ਨੈਕਸਟ ਟਾਈਮ ਵੀ ਜੇ ਸਾਨੂੰ ਅਸੀਂ ਇਹਨੂੰ ਮਿਲੀਏ ਤਾਂ ਆਮ ਕਰਕੇ ਖਿੜੇ ਮੱਥੇ ਹੁੰਦਾ।
हाँ जी हाँ जी, बिल्कुल जी बिल्कुल सर, हाँ जी हाँ जी बिल्कुल सर बिल्कुल।
ਪਰ ਗੱਲ ਇਹ ਹੈ ਵੀ ਲੋਕਾਂ ਦੀ ਪੇਸ਼ੈਂਸ ਨਹੀਂ ਰਹੀ ਹੈਗੀ ਕਿਸੇ ਲੈਵਲ ਦੀ,
ਨਹੀਂ ਸਰ, ਪੇਸ਼ੈਂਸ ਇਹੀ ਗੱਲ ਤੁਹਾਨੂੰ ਵਾਰੀ ਇਹੀ ਕਹਿ ਰਿਹਾ ਵੀ ਉਹ ਕੈਬ ਡਰਾਈਵਰ ਨੂੰ ਕੁਝ ਸਮਝਦੇ ਨਹੀਂ ਹੈਗੇ ਜੀ, ਠੀਕ ਹੈ ਨਾ। ਜੋ ਅਸੀਂ ਰਿਸਪੈਕਟਲੀ ਗੱਲ ਕਰਦੇ ਹਾਂ, ਮੈਮ ਬੈਠੋ ਜਾਂ ਮੈਮ ਤੁਸੀਂ ਪਾਣੀ ਪੀਣਾ, ਮੈਂ ਅਥਾਰਟੀ ਵੀ ਰੱਖੀ ਹੋਈ ਆ ਕੈਬ ਦੇ ਵਿੱਚ, ਛੋਟੀ ਬੋਤਲਾਂ ਰੱਖੀ ਹੋਈਆਂ ਮੈਂ ਪਾਣੀ ਵਾਲੀਆਂ 10-10 ਰੁਪਏ ਵਾਲੀਆਂ, ਮਤਲਬ ਮੈਂ ਦਿੰਦਾ ਉਹਨਾਂ ਨੂੰ ਵੀ ਮੈਮ ਤੁਸੀਂ ਲਓ ਸਰ ਲਓ।
ਵੀ ਕਿਸੇ ਨੂੰ ਲੋੜ ਹੈ।
ਇੰਨੀ ਅਸੀਂ ਪ੍ਰੋਵਾਈਡੇਸ਼ਨ ਕਰ ਰਹੇ ਹਾਂ, ਬਟ ਤੁਸੀਂ ਫਿਰ ਕੀ ਕਰ ਰਹੇ ਹੋ ਸਾਡੇ ਨਾਲ ਜੀ?
ਗੱਲ ਤਾਂ ਇਹੀ ਆ ਜਾਂਦੀ ਹੈ ਵੀ ਮੁੱਕਦੇ ਫਿਰ ਸੁਣਵਾਈ ਜੇ ਦੇਖਿਆ ਜਾਵੇ ਸਰਕਾਰੀ ਦੁਆਰੇ ਵੀ ਤੁਹਾਡੀ ਹੋਣੀ ਹੈ।
ਸਰ 10 ਦਿਨ ਹੋ ਗਏ ਸਰ, 10 ਦਿਨ ਹੋ ਗਏ ਮੈਨੂੰ ਸਰ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੂੰ ਸਰ, ਕੋਈ ਸੁਣਵਾਈ ਨਹੀਂ। ਜੇ ਮੈਂ ਐਸਆਈ ਨੂੰ ਫੋਨ ਕਰਦਾ ਸਰ, ਉਹ ਉੱਪਰ ਦੀ ਇੰਨਾ ਕੋ ਬੋਲਦਾ ਕਿ ਅਸੀਂ ਮੁਜਰਮ ਹੁੰਦੇ ਹਾਂ ਜਿਵੇਂ ਜੀ।
ਸਾਡੀ ਕੋਈ ਸੁਣਵਾਈ ਨਹੀਂ ਹੈ ਕਿਤੇ ਵੀ। ਅੱਜ ਤਾਈਓ ਧਰਨਾ ਲਾਇਆ ਸੀ, ਤਾਈਓ ਸਟ੍ਰਾਈਕ ਕੀਤੀ ਹੈ ਜੀ ਅਸੀਂ, ਵੀ ਚਲੋ ਕੋਈ ਹੱਲ ਹੋਵੇ ਸਾਡਾ ਜੀ। ਹਾਂਜੀ
ਬਿਲਕੁਲ, ਗੱਲ ਤਾਂ ਇਹ ਹੈ ਵੀ ਜਦੋਂ ਜਿਹੜਾ ਬੰਦਾ ਮਿਹਨਤ ਕਰਦਾ, ਆਖਰਕਾਰ ਹਰ ਇੱਕ ਕੰਮ ਕਿੱਤਾ ਲਈ ਫਿਰਦਾ। ਇਹ ਵੀ ਗੱਲ ਇਹਨਾਂ ਦਾ ਕਹਿਣ ਦਾ ਭਾਵ ਇਹ ਸੀ ਵੀ ਜਦੋਂ ਗੱਡੀਆਂ ਅਸੀਂ ਰੱਖੀਆਂ ਨੇ ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਸਾਹਮਣੇ ਵਾਲਾ ਬੰਦਾ ਜਦੋਂ ਪੀਲੀ ਨੰਬਰ ਪਲੇਟ ਜਾਂ ਕੈਬ ਟੈਕਸੀ ਦੇਖਦਾ, ਉਹਨੂੰ ਐਂ ਲੱਗਦਾ ਵੀ ਯਾਰ ਵੀ ਪਤਾ ਨਹੀਂ ਕੋਈ ਵੈਸੇ ਹੀ ਤੁਰਿਆ ਆ ਰਿਹਾ।
ਹਾਂ,
ਗੱਲ ਰਿਸਪੈਕਟ ਦੀ ਹੁੰਦੀ ਹੈ, ਜੇਕਰ ਤੁਸੀਂ ਕਿਸੇ ਨੂੰ ਆਦਰ ਸਨਮਾਨ ਦਿੰਦੇ ਹੋ ਤਾਂ ਜ਼ਾਹਿਰ ਸੀ ਗੱਲ ਹੈ ਅੱਗੇ ਵਾਲਾ ਵੀ ਤੁਹਾਨੂੰ ਉਨੀ ਆਦਰ ਸਨਮਾਨ ਦੇਊਗਾ। ਹੁਣ ਜਿਹੜੀ ਚੀਜ਼ ਇਸ ਮੁੰਡੇ ਦੇ ਨਾਲ ਬੀਤੀ ਹੈਗੀ ਕੁਝ ਦਿਨ ਪਹਿਲਾਂ, ਜਿਵੇਂ ਕਿ ਵੀਡੀਓ ਵੀ ਵਾਇਰਲ ਹੋਇਆ, ਉਹਦੇ ਵਿੱਚ ਕੁੱਲ ਮਿਲਾ ਕੇ ਕਹਾਣੀ ਸਿਰਫ ਇੱਕ ਉਸ ਗੱਲਬਾਤ ਦੇ ਨਜ਼ਰੀਏ ਦੀ ਹੈ ਜਿਹੜੀ ਆਰਾਮ ਦੇ ਨਾਲ ਨਿਬੜ ਸਕਦੀ ਸੀ, ਪਰ ਹੁਣ ਗੱਲ ਥਾਣੇ ਕਚਹਿਰੀ ਪਹੁੰਚਦੀ ਨਜ਼ਰ ਪੈਂਦੀ ਹੈ।
ਮਿਹਨਤ ਕਰਦੇ ਹਾਂ sir.
ਸੀਨੀਅਰ ਵੀਡੀਓ ਜਰਨਲਿਸਟ ਬਿੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.
Thank you sir, thank you.